What is the name of?
Subhash Chandra Bose.
Subhash Chandra Bose. All India travel करेंगे, Punjab जाके पंजाब से होके आप जाओगे फिर लेह, कश्मीर।
Twelve state running.
कितने दिन हो गए आपको?
Presently eleven months complete.
Eleven month.
ਰਾਹਾਂ 'ਚ ਆਉਂਦੇ ਜਾਂਦੇ ਰੋਜ਼ ਹਜ਼ਾਰਾਂ ਲੋਕ ਮਿਲਦੇ ਨੇ, ਪਰ ਕਦੇ-ਕਦੇ ਕੋਈ ਇੱਕ ਇਹੋ ਜਿਹਾ ਮਿਲ ਜਾਂਦਾ ਹੈ ਜਿਹੜਾ ਯਾਦ ਰਹਿ ਜਾਂਦਾ ਹੈ, ਜਿਹਦੀ ਕਹਾਣੀ ਸਾਨੂੰ ਉਤਾਵਲਾ ਕਰ ਦਿੰਦੀ ਹੈ ਕਿ ਕਦ ਕਿਸੇ ਨਾਲ ਸਾਂਝੀ ਕਰੀਏ। ਅੱਜ ਸਾਨੂੰ ਸੜਕ ਤੇ ਇੱਕ ਇਹੋ ਜਿਹਾ ਬੰਦਾ ਮਿਲਿਆ ਜਿਹੜਾ ਸਾਈਕਲ ਤੇ ਜਾ ਰਿਹਾ ਸੀਗਾ। ਉਹ ਪੂਰੇ ਦੇਸ਼ ਦੇ ਵਿੱਚ ਆਪਣਾ ਸਫ਼ਰ ਤੈਅ ਕਰ ਰਿਹਾ ਹੈ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ beti bachao beti padhao ਨੂੰ ਲੈ ਕੇ। ਇਸ ਬੰਦੇ ਦਾ ਨਾਮ ਹੈ subhash chandra bose. ਇਹ ਦੱਖਣੀ ਭਾਰਤ ਦੇ ਰਾਜ ਆਂਧਰਾ ਪ੍ਰਦੇਸ਼ ਤੋਂ ਤੁਰਿਆ ਏ ਤੇ ਅੱਜ ਜਦ ਇਹ ਪੰਜਾਬ ਦੇ ਵਿੱਚੋਂ ਲੰਘ ਰਿਹਾ ਸੀ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਕਰਕੇ ਪਤਾ ਲੱਗਿਆ ਕਿ ਉਹਨਾਂ ਦਾ ਇਹ ਸਫ਼ਰ ਸਿਰਫ ਸਫ਼ਰ ਨਹੀਂ, ਇੱਕ ਸੁਨੇਹਾ ਏ ਸਾਡੇ ਸਾਰਿਆਂ ਲਈ ਕਿ ਕਿਵੇਂ ਅਸੀਂ ਕੁੜੀਆਂ, ਸਾਡੀਆਂ ਧੀਆਂ ਦੇ ਹੱਕਾਂ ਲਈ ਜਾਗਰੂਕ ਹੋ ਸਕਦੇ ਹਾਂ। ਸੁਭਾਸ਼ ਚੰਦਰ ਜੀ ਆਪਣੇ ਸਾਈਕਲ ਤੇ ਆਪਣੀ ਜ਼ਰੂਰਤ ਦਾ ਸਾਰਾ ਸਮਾਨ ਲੈ ਕੇ ਚੱਲਦੇ ਨੇ। ਉਹ ਆਪਣੇ ਨਾਲ ਖਾਣ ਪੀਣ ਦਾ ਸਮਾਨ, ਕੱਪੜੇ ਤੇ ਇੱਕ ਤੰਬੂ ਲੈ ਕੇ ਚੱਲਦੇ ਨੇ, ਜਿਸ ਵਿੱਚ ਲੋੜ ਪੈਣ ਤੇ ਉਹ ਆਰਾਮ ਕਰ ਸਕਦੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਡੇ ਨਾਲ ਆਪਣੇ ਤਜਰਬੇ ਸਾਂਝੇ ਕੀਤੇ।
Beti Bachao Beti Padhao.
This is two thousand eighteen.
ਲਓ ਜੀ, ਇਹ ਆ ਬੰਦਾ ਚੱਲਿਆ ਉਹਦੇ ਲਈ beti bachao beti padhao ਹਨਾ, ਉਹਦੇ ਛਿੰਨੇ ਚੱਲ ਰਹੇ ਸਾਈਕਲ पे। कहाँ चले हो आप?
All over India sir.
All over India travel कर।
Punjab to Jammu Kashmir, Ladakh, Ladakh to Uttarakhand, Uttarakhand sir पूरा सब ठीक है।
Jammu Kashmir, Uttar. तो कितना टाइम हो गया आपको चलते हुए यहाँ से?
Total two years travelling no, two years travelling. Presently eleven months complete no, twenty three thousand eight hundred ninety three or ninety four kilometers sir.
कहाँ से चले हो आप?
Amritsar to Punjab, Punjab to
नहीं, प्रॉपर फ्रॉम कहाँ से रहने वाले हो?
मेरा proper Andhra Pradesh Vijayawada, Vijayawada circle in
Andhra Pradesh.
ਵੀਰਾ ਹੌਲੀ ਬੋਲਾ, ਤੂੰ ਐਕਸਪਲੇਨ ਕਰ ਜਾ।
Akkaravaram.
Okay okay. तो ਆਂਧਰਾ ਪ੍ਰਦੇਸ਼ ਤੋਂ ਚੱਲੇ ਨੇ ਇਹ, ਇਹਨਾਂ ਨੇ ਜਾਣਾ ਪੰਜਾਬ, all india travel करेंगे।
Twelve state running.
Punjab जाके पंजाब से होके आप जाओगे फिर लेह, कश्मीर, कश्मीर लेह, लेह से हिमाचल, Himachal से फिर किधर के जाओगे?
Yes sir, U P.
U P. Okay. तो कितने दिन हो गए आपको?
Presently eleven months complete.
Eleven month हो गए ना तो चलते हैं।
Twenty three thousand eight hundred ninety three kilometer.
ਉਹ ਦੋ ਚਾਰ ਦੇ
तो हर स्टे पे जाते हो आप, रुकते हो?
Tent available, any place I will adjust.
What is the name of?
Subhash Chandra Bose.
Subhash Chandra Bose, ਨਾਮ ਹੀ ਬਹੁਤ ਵਧੀਆ subhash chandra bose ਹੈ ਨਾ। ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਉਹਨਾਂ ਦਾ ਨਾਮ ਸੀਗਾ ਤੇ ਤੁਹਾਡਾ ਵੀ ਹੁਣ ਬਹੁਤ ਯੋਗਦਾਨ ਆ।
ਉਹਨਾਂ ਨੇ ਦੱਸਿਆ ਕਿ ਉਹ ਇਹ ਸਫ਼ਰ ਖੁਦ ਲਈ ਨਹੀਂ ਬਲਕਿ ਪੂਰੇ ਦੇਸ਼ ਲਈ ਕਰ ਰਹੇ ਹਨ। ਉਹ ਚਾਹੁੰਦੇ ਹਨ ਕਿ ਲੋਕ ਬੇਟੀ ਬਚਾਓ ਅਤੇ ਬੇਟੀ ਪੜ੍ਹਾਓ ਦੀ ਮਹੱਤਤਾ ਨੂੰ ਸਮਝਣ ਤੇ ਆਪਣੀਆਂ ਬੇਟੀਆਂ ਨੂੰ ਪੜ੍ਹਾਉਣ ਅਤੇ ਉਹਨਾਂ ਦੀ ਸੰਭਾਲ ਕਰਨ ਵਿੱਚ ਸਹੀ ਯੋਗਦਾਨ ਪਾਉਣ। ਸੁਭਾਸ਼ ਚੰਦਰ ਜੀ ਦੀ ਹਿੰਮਤ ਅਤੇ ਉਹਨਾਂ ਦੇ ਜਜ਼ਬੇ ਨੂੰ ਸਾਡਾ ਸਲਾਮ ਹੈ। ਉਹ ਸਾਨੂੰ ਦਿਖਾਉਂਦੇ ਨੇ ਕਿ ਇੱਕ ਵਿਅਕਤੀ ਵੀ ਕਿਵੇਂ ਸਮਾਜ ਵਿੱਚ ਵੱਡਾ ਬਦਲਾਵ ਲਿਆ ਸਕਦਾ ਹੈ। ਸਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਨੇ। ਉਹਨਾਂ ਦਾ ਇਹ ਸਫ਼ਰ ਕਾਮਯਾਬ ਹੋਵੇ ਅਤੇ ਉਹ ਸਾਡੇ ਦੇਸ਼ ਵਿੱਚ ਬੇਟੀਆਂ ਦੀ ਸਿੱਖਿਆ ਅਤੇ ਸੁਰੱਖਿਆ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਵਿੱਚ ਕਾਮਯਾਬ ਹੋਣ। ਤੇ ਸਾਨੂੰ ਸਾਰਿਆਂ ਨੂੰ ਵੀ ਜਦ ਕੋਈ ਇਹੋ ਜਿਹਾ ਕਦਮ ਚੁੱਕਦਾ ਹੈ ਜਾਂ ਇਹੋ ਜਿਹੀ ਮੁਹਿੰਮ ਚੱਲਦੀ ਹੈ ਤਾਂ ਉਸ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈਣਾ ਚਾਹੀਦਾ। ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਚੈਨਲ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।